Nirpakh post ਦੇ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਦੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਖੇਤਰੀ ਪਾਰਟੀ ਨੂੰ ਲੈ ਕੇ ਕਾਫੀ ਜਿਹੜਾ ਕਿ ਰੇੜਕਾ ਉਹ ਜਾਰੀ ਹੈ। ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਨੂੰ ਲੈ ਕੇ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਅਠਾਰਾਂ ਮਾਰਚ ਨੂੰ ਜਿਹੜੀ ਕਿ ਭਰਤੀ ਆ ਉਹ ਸ਼ੁਰੂ ਹੋਏਗੀ, ਜਾਣੀ ਕਿ ਅੱਜ ਦਾ ਜਿਹੜਾ ਸਮਾਂ ਸੀ ਉਹ ਦਿੱਤਾ ਗਿਆ ਸੀਗਾ ਦਸ ਵਜੇ ਦਾ। ਹੁਣ ਤਕਰੀਬਨ ਜਦੋਂ ਤੱਕ ਅਸੀਂ ਇਹ ਖਬਰ ਕਰ ਰਹੇ ਹਾਂ ਤਾਂ ਸਮਾਂ ਬਾਰਾਂ ਦੇ ਨੇੜੇ ਹੋ ਚੁੱਕਿਆ ਤੇ ਅਸੀਂ ਤੁਹਾਨੂੰ ਦੱਸ ਦਈਏ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਗੀ ਧੜੇ ਦੇ ਨਾਲ ਜੁੜੇ ਵਰਕਰ ਜਾਂ ਪੰਜਾਬ ਪ੍ਰਤੀ ਜੋ ਪੱਖ ਰੱਖਦੇ ਨੇ ਲੋਕ, ਉਹ ਸ਼੍ਰੀ ਦਰਬਾਰ ਸਾਹਿਬ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤਾਂ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਨਾਲ ਜੁੜੇ ਲੀਡਰਾਂ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਪ੍ਰੈਸ ਕਾਨਫਰੰਸ ਦੇ ਜ਼ਰੀਏ ਹਰਜਿੰਦਰ ਸਿੰਘ ਧਾਮੀ ਨੂੰ ਇੱਕ ਅਪੀਲ ਕੀਤੀ ਜਾਂਦੀ ਹੈ ਕਿ ਉਹਨਾਂ ਦਾ ਜਿਹੜਾ ਅਸਤੀਫਾ ਗਾ ਉਹ ਮਨਜ਼ੂਰ ਨਹੀਂ ਕੀਤਾ ਗਿਆ ਤੇ ਉਹਨਾਂ ਨੂੰ ਵਾਪਸ ਜਿਹੜਾ ਕਿ ਪ੍ਰਧਾਨਗੀ ਤੇ ਆਉਣਾ ਪਵੇਗਾ। ਅਜਿਹਾ ਜਿਹੜਾ ਕਿ ਪ੍ਰੈਸ ਕਾਨਫਰੰਸ ਦੇ ਜ਼ਰੀਏ ਕੱਲ੍ਹ ਯਾਨੀ ਕਿ ਸਤਾਰਾਂ ਤਰੀਕ ਨੂੰ ਕਿਹਾ ਜਾਂਦਾ। ਤੇ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਹਰਜਿੰਦਰ ਸਿੰਘ ਧਾਮੀ ਨੇ ਇੱਕ ਦਿਨ ਦਾ ਸਮਾਂ ਮੰਗਿਆ ਸੀਗਾ ਤੇ ਅੱਜ ਸਾਢੇ ਗਿਆਰਾਂ ਵਜੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਉਹਨਾਂ ਨੂੰ ਮਿਲਿਆ ਜਾਣਾ ਸੀ। ਕੀ ਕੁਝ ਸਾਹਮਣੇ ਆਉਂਦਾ ਇਹ ਤਾਂ ਆਉਣ ਵਾਲਾ ਵਕਤ ਦੱਸੇਗਾ, ਪਰ ਸ਼੍ਰੋਮਣੀ ਅਕਾਲੀ ਦਲ ਦਾ ਜੋ ਰੇੜਕਾ ਹੈ ਉਹ ਜਿਉਂ ਦੀ ਤਿਉਂ ਆ ਚੱਲ ਰਿਹਾ ਤੇ ਉੱਥੇ ਹੀ ਦਾਅਵਾ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਵੱਲੋਂ ਕੀਤਾ ਜਾ ਰਿਹਾ ਕਿ ਜਿਹੜੀ ਸਾਡੀ ਭਰਤੀ ਮੁਹਿੰਮ ਆ ਉਸ ਦੇ ਵਿੱਚ ਲੱਖਾਂ ਲੋਕਾਂ ਨੇ ਮੈਂਬਰਸ਼ਿਪ ਲੈਤੀ ਆ, ਲੱਖਾਂ ਲੋਕ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਨੂੰ ਪਿਆਰ ਕਰਦੇ ਨੇ। ਤਾਂ ਅੱਜ ਦੇਖਣ ਵਾਲੀ ਗੱਲ ਇਹ ਹੈਗੀ ਕਿ ਬਾਗੀ ਧੜੇ ਦੇ ਸਾਰੇ ਜਿਹੜੇ ਲੀਡਰ ਨੇ ਉਹ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਹੋਏ ਨੇ। ਸ਼੍ਰੀ ਦਰਬਾਰ ਸਾਹਿਬ ਉਹਨਾਂ ਦੇ ਵੱਲੋਂ ਜਿਹੜੀ ਕਿ ਭਰਤੀ ਮੁਹਿੰਮ ਦਾ ਆਗਾਜ਼ ਹੈ ਜਿਹੜਾ ਕਿ ਉਹ ਕੀਤਾ ਜਾਣਾ ਸੀ। ਇਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਨਾਲ ਜੁੜੇ ਹੋਏ ਲੀਡਰਾਂ ਦੇ ਵੱਲੋਂ ਪਿੰਡ ਬਾਦਲ ਤੋਂ ਜਿਹੜਾ ਕਿ ਭਰਤੀ ਮੁਹਿੰਮ ਦਾ ਜਿਹੜਾ ਕਿ ਆਗਾਜ਼ ਕੀਤਾ ਗਿਆ ਸੀ, ਮੈਂਬਰਸ਼ਿਪ ਦਾ ਜਿਹੜਾ ਕਿ ਆਗਾਜ਼ ਕੀਤਾ ਗਿਆ ਸੀ। ਵੱਖ-ਵੱਖ ਹਲਕਿਆਂ ਦੇ ਵਿੱਚ ਜੋ ਹਲਕਾ ਇੰਚਾਰਜ ਸੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਸੰਬੰਧਿਤ, ਉਹਨਾਂ ਦੇ ਵੱਲੋਂ ਆਪਣੇ ਵਰਕਰਾਂ ਨੂੰ ਕਹਿ ਕੇ ਮੈਂਬਰਸ਼ਿਪ ਦੀਆਂ ਜਿਹੜੀਆਂ ਪਰਚੀਆਂ ਸੀ ਉਹ ਕਟਵਾਈਆਂ ਜਾ ਰਹੀਆਂ ਸੀ। ਵੱਧ ਤੋਂ ਵੱਧ ਜਿਹੜੀ ਕਿ ਮੈਂਬਰਸ਼ਿਪ ਆ ਉਸ ਨੂੰ ਲੈਣ ਦੀ ਜਿਹੜੀ ਕਿ ਅਪੀਲ ਆ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਵੱਲੋਂ ਕੀਤੀ ਗਈ ਸੀ। ਪਰ ਹੁਣ ਜਿਹੜੀ ਕਿ ਅਪਡੇਟ ਆ ਉਹ ਇਹ ਆ ਰਹੀ ਆ ਕਿ ਸ਼੍ਰੋਮਣੀ ਅਕਾਲੀ ਦਲ ਬਾਗੀ ਧੜੇ ਦੇ ਵੱਲੋਂ ਕਾਫੀ ਵੱਡੀ ਗਿਣਤੀ ਦੇ ਵਿੱਚ ਉੱਥੇ ਜਿਹੜੇ ਕਿ ਲੋਕ ਪਹੁੰਚੇ ਨੇ, ਜਿਹੜੇ ਕਿ ਮੈਂਬਰਸ਼ਿਪ ਲੈ ਰਹੇ ਨੇ, ਬੱਸਾਂ ਭਰ ਭਰ ਜਿਹੜੇ ਕਿ ਸ਼੍ਰੀ ਦਰਬਾਰ ਸਾਹਿਬ ਵੱਲ ਅੰਮ੍ਰਿਤਸਰ ਵੱਲ ਰਵਾਨਾ ਹੋ ਗਏ ਨੇ। ਤਾਂ ਇਸ ਦੇ ਤਹਿਤ ਹੀ ਜੇਕਰ ਕੋਈ ਨਵੀਂ ਅਪਡੇਟ ਆਉਂਦੀ ਆ ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਜੁੜੇ ਰਹਿਣਾ nirpakh post ਦੇ ਨਾਲ।
ਧਿਆਨ ਯਾਰ,
ਬਣਾਤਾ ਤੁਹਾਨੂੰ।
ਜੀ।
ਹਾਂਜੀ ਜੀ, ਬੀਬੀ ਅੱਜ ਅਰਦਾਸ ਕਰਨ ਲਈ ਪਹੁੰਚੇ ਆ, ਭਰਤੀ ਮੁਹਿੰਮ ਸ਼ੁਰੂ ਕੀਤੀ ਜਾਣੀ ਹੈ, ਕਿਸ ਤਰ੍ਹਾਂ ਹੋਏਗੀ ਇਹ ਭਰਤੀ, ਅਰਦਾਸ ਤੋਂ ਬਾਅਦ ਕਿਸ ਤਰ੍ਹਾਂ ਦੀ ਮੁਹਿੰਮ ਹੋਏਗੀ, ਥੋੜਾ ਜਿਹਾ ਜਾਣਕਾਰੀ ਦੇ ਦਿਓ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ akal takth sahib ਤੋਂ ਸਾਡੀਆਂ ਸੰਸਥਾਵਾਂ ਜਿਹੜੀਆਂ ਹਮੇਸ਼ਾ ਸੇਧ ਲੈ ਕੇ ਚੱਲਦੀਆਂ। ਇੱਕ ਰਾਜਨੀਤਿਕ ਜਿਹੜੀ ਸੰਸਥਾ ਸੀ ਸਾਡੀ ਸ਼੍ਰੋਮਣੀ ਅਕਾਲੀ ਦਲ, ਉਹ ਇੱਥੋਂ ਹੀ ਸਿਰਜੀ ਗਈ ਹੈ।
ਜਦੋਂ ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ ਇਹਦਾ ਆਗਾਜ਼ ਕੀਤਾ ਗਿਆ, ਇਹ ਸ਼੍ਰੀ akal takth sahib ਤੋਂ ਕੀਤਾ ਗਿਆ। ਸਮੇਂ ਦੇ ਨਾਲ ਇਸ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੀਆਂ ਮੱਲਾਂ ਮਾਰੀਆਂ, ਬੜੀ ਵੱਡੀ ਸੇਵਾ ਕੀਤੀ ਔਰ ਇਹਦਾ ਕੰਮ ਸੀ ਜਿਹੜਾ ਉਹ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਲੇ ਦੁਆਲੇ ਵਾੜ ਬਣ ਕੇ ਖਲੋਣਾ ਤੇ ਸ਼੍ਰੀ akal takth sahib ਦੀ ਮਾਨ ਮਰਿਆਦਾ ਨੂੰ ਦੁਨੀਆ ਵਿੱਚ ਪਹੁੰਚਾਉਣਾ। ਉਹ ਸਾਰੀਆਂ ਗੱਲਾਂ ਬੜੇ ਵਧੀਆ ਢੰਗ ਨਾਲ ਚੱਲੀਆਂ ਔਰ ਲੋਕਾਂ ਦੇ ਜਿਹੜਾ ਕੌਮ ਦਾ ਇਤਿਹਾਸ ਸੀਗਾ ਉਹ ਬੜਾ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਗਿਆ। ਬੜੀਆਂ ਪ੍ਰਾਪਤੀਆਂ ਵੀ ਕੀਤੀਆਂ, ਬੜੀਆਂ ਸਰਕਾਰਾਂ ਵੀ ਬਣਾਈਆਂ, ਬਹੁਤ ਸਾਰੀ ਸੰਘਰਸ਼ ਵੀ ਕੀਤੇ, ਬੜੀਆਂ ਕੁਰਬਾਨੀਆਂ ਵੀ ਕੀਤੀਆਂ ਤੇ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਦੁਨੀਆ ਵਿੱਚ ਉਸ ਨਕਸ਼ੇ ਵਿੱਚ ਆਇਆ ਜਿਹਦਾ ਕੁਰਬਾਨੀਆਂ ਦਾ ਇਤਿਹਾਸ ਕਿਤੇ ਭੁੱਲਿਆ ਨਹੀਂ ਜਾ ਸਕਦਾ। ਸੋ ਮੈਂ ਸਮਝਦੀ ਹਾਂ ਕਿ ਅੱਜ ਜਿਹੜਾ ਲੋੜ ਕਿਉਂ ਪਈ, ਕੁਝ ਸਮੇਂ ਤੋਂ ਸਾਡੀ ਸਿੱਖ ਸੋਚ ਜਿਹੜੀ ਸੀ ਉਹ ਸਾਡੇ ਕੁਝ ਵਰਕਰਾਂ ਵਿੱਚੋਂ, ਕੁਝ ਲੀਡਰਾਂ ਵਿੱਚੋਂ ਗੁਆਚ ਗਈ, ਜਿਹਦੇ ਕਾਰਨ ਜਿਹੜੇ ਸਿੱਖ ਸੋਚ ਵਾਲੀ ਸੰਗਤ ਸੀ ਜਾਂ ਪੰਥਕ ਸੋਚ ਵਾਲੀ ਸੰਗਤ ਸੀ ਉਹ ਸਾਡੇ ਤੋਂ ਦੂਰੀ ਬਣਾ ਬੈਠੀ। ਉਹਦਾ ਕਾਰਨ ਸੀ ਕੋਈ ਸਾਡੇ ਕੋਲੋਂ ਗਲਤੀਆਂ ਹੋ ਗਈਆਂ, ਕੁਝ ਅਵਗਿਆ ਹੋਈਆਂ ਤੇ ਕੌਮ ਦੀ ਆਵਾਜ਼ ਸੀ ਕਿ ਸਾਰੇ ਆਓ ਉਸੇ ਪਲੇਟਫਾਰਮ 'ਤੇ ਬੈਠੋ, ਸ਼੍ਰੀ akal takth sahib ਤੇ ਫਸੀਲ ਦੇ ਸਾਹਮਣੇ ਖੜ੍ਹੇ ਹੋ ਕੇ ਜੋ ਕੌਮ ਦੇ ਕੋਲੋਂ, ਜੋ ਸਾਡੇ ਵਰਕਰਾਂ ਕੋਲੋਂ ਗਲਤੀਆਂ ਹੋਈਆਂ, ਲੀਡਰਾਂ ਕੋਲੋਂ ਗਲਤੀਆਂ ਹੋਈਆਂ, ਉਹਦੀ ਅਰਦਾਸ ਕਰੋ ਤੇ ਮਾਫੀ ਮੰਗੋ। ਉਹ ਸਾਰੀ ਕਿਉਂਕਿ ਅਸੀਂ ਸਰਦਾਰ ਇਕਬਾਲ ਸਿੰਘ ਝੁੰਦਾ ਦੇ ਕਮਾਂਡ ਹੇਠ ਇੱਕ ਕਮੇਟੀ ਬਣਾਈ ਸੀ ਤੇ ਪੂਰੇ ਪੰਜਾਬ ਵਿੱਚ ਘੁੰਮੀ। ਪੂਰੇ ਪੰਜਾਬ 'ਚ ਹੁੰਦਿਆਂ ਹੋਇਆਂ ਇੱਕ ਆਵਾਜ਼ ਨਿਕਲੀ ਸੀ ਕਿ ਜਦ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸ਼੍ਰੀ akal takth sahib ਦੇ ਉੱਤੇ ਸਨਮੁਖ ਹੋ ਕੇ ਮਾਫੀ ਨਹੀਂ ਮੰਗਦੀ, ਉਨੀ ਚਿਰ ਤੱਕ ਕੌਮ ਮਾਫ ਨਹੀਂ ਕਰ ਸਕਦੀ। ਅਸੀਂ ਆਵਾਜ਼ ਉਠਾਈ, ਜਦੋਂ ਨਹੀਂ ਬਿਲਕੁਲ ਮੰਨਿਆ ਗਿਆ, ਹਾਰ ਕੇ ਕੁਝ ਲੀਡਰ ਜਿਹੜੇ ਸਨ ਵੱਖਰੇ ਹੋਏ ਤੇ ਉਹਨਾਂ ਨੇ ਜਾ ਕੇ ਫਿਰ ਉੱਥੇ ਆਪਣੀ ਆਵਾਜ਼ ਨੂੰ ਬੁਲੰਦ ਕੀਤਾ। ਸ਼੍ਰੀ akal takth sahib ਤੋਂ ਸਾਨੂੰ ਹੁਕਮ ਹੋਇਆ ਦੋ ਦਸੰਬਰ ਨੂੰ ਇੱਕ ਕੌਮ ਨੂੰ ਵੱਡੀ ਰਾਹਤ ਮਿਲੀ, ਪਾਰਟੀ ਨੂੰ ਵੱਡੀ ਰਾਹਤ ਮਿਲੀ, ਹਰ ਸ਼ਖਸ ਜਿਹੜਾ ਸੀ ਉਹਨੂੰ ਸਕੂਨ ਹੋਇਆ ਕਿ ਇੱਥੋਂ ਜਿਹੜਾ ਆਵਾਜ਼ਾ ਦਿੱਤਾ ਗਿਆ ਸੀ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਇੱਕ ਤਾਂ ਧਾਰਮਿਕ ਤੌਰ 'ਤੇ ਜਿਹੜੀਆਂ ਅਵਗਿਆ ਹੋਈਆਂ ਸੀ ਉਹਦੀ ਵੀ ਜਿਹਨਾਂ ਨੂੰ ਤਨਖਾਹ ਲੱਗਣੀ ਸੀ ਤਨਖਾਹ ਲੱਗੀ, ਸਾਡੇ ਵਰਗਿਆਂ ਨੂੰ ਵੀ ਸੇਵਾ ਲੱਗੀ ਔਰ ਸਾਰਿਆਂ ਨੇ ਖਿੜੇ ਮੱਥੇ ਪ੍ਰਵਾਨ ਕੀਤੀ, ਤਨਖਾਹ ਵੀ ਨਿਭਾਈ, ਸੇਵਾ ਵੀ ਕੀਤੀ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਵੀ ਪ੍ਰਾਪਤ ਹੋਈ, ਬਖਸ਼ਿਸ਼ ਹੋਈ। ਲੇਕਿਨ ਜਿਹੜੀ ਸੰਸਥਾ ਜਿਹਦੇ ਕਰਕੇ ਦੁਬਿਧਾ ਪਈ ਸੀ, ਜਿਹਦੇ ਕਰਕੇ ਲੋਕਾਂ ਦੇ ਵਿੱਚ ਵਖਰੇਵਾਂ ਪਿਆ ਸੀ, ਉਹ ਮਤ ਜਿਹੜੇ ਮਨ ਜਿਹੜੀ ਸਾਡੀ ਮਨਾਂ ਦੀ ਦੂਰੀ ਸੀ ਉਹਨੂੰ ਬਣਾਉਣ ਵਾਸਤੇ, ਇਕੱਤਰ ਕਰਨ ਵਾਸਤੇ ਸ਼੍ਰੀ akal takth sahib ਤੋਂ ਸੱਤ ਮੈਂਬਰੀ ਕਮੇਟੀ ਆਰਗੇਨਾਈਜ਼ ਕੀਤੀ ਗਈ। ਉਹਨਾਂ ਦੇ ਵਿੱਚੋਂ ਵੀ ਪ੍ਰਧਾਨ ਸਾਹਿਬ ਨੂੰ ਕਨਵੀਨਰ ਲਾਇਆ, ਪਰ ਦਬਾਅ ਹੇਠ ਬਸਦੁਲੀ ਕਰਕੇ, ਕਮਜ਼ੋਰੀ ਕਰਕੇ ਉਹ ਅਸਤੀਫਾ ਦੇ ਕੇ ਚਲੇ ਗਏ। ਸਾਬਕਾ ਪ੍ਰਧਾਨ ਬਡੂੰਗਰ ਸਾਹਿਬ ਅਸਤੀਫਾ ਦੇ ਕੇ ਚਲੇ ਗਏ, ਪਰ ਫਿਰ ਵੀ ਪੰਜ ਮੈਂਬਰੀ ਕਮੇਟੀ ਨੂੰ ਮਾਨਤਾ ਮਿਲੀ ਕਿ ਤੁਸੀਂ ਆਪਣੀ ਵਿਧੀ ਵਿਧਾਨ ਅਨੁਸਾਰ ਭਰਤੀ ਸ਼ੁਰੂ ਕਰੋ।
ਬੀਤੇ ਦਿਨ ਅੰਤਰਿਮ ਕਮੇਟੀ ਦੀ ਮੀਟਿੰਗ
ਅਰਦਾਸ ਕੀਤੀ ਸ਼੍ਰੀ akal takth sahib ਤੇ ਆ ਕੇ ਅਠਾਰਾਂ ਮਾਰਚ ਨੂੰ ਸ਼ੁਰੂ ਕਰਨ ਵਾਸਤੇ ਅਰਦਾਸ ਕੀਤੀ ਸੀ, ਉਹਦੇ ਵਾਸਤੇ ਅਸੀਂ ਆਏ।
ਬੀਬੀ ਜੀ, ਜਿਹੜਾ ਕਿਹਾ ਜਾ ਰਿਹਾ ਕਿ ਇਹ ਫੇਕ ਭਰਤੀ ਆ, ਗੁੰਮਰਾਹ ਕੀਤਾ ਜਾ ਰਿਹਾ ਭਰਤੀ ਦੇ ਨਾਂ ਤੇ, ਤਾਂ ਉਹਦੇ ਬਾਰੇ ਕੀ?
ਗੈਰ ਕਾਨੂੰਨੀ
ਚਲੋ ਅਸੀਂ ਅਸੀਂ ਕਿਸੇ ਕੋਲ ਸਰਟੀਫਿਕੇਟ ਨਹੀਂ ਲੈਣੇ, ਅਸੀਂ ਤਖਤ ਸਾਹਿਬ ਤੇ ਆਏ ਹਾਂ, ਤਖਤ ਦੀ ਮਹਾਨਤਾ ਨੂੰ ਬਰਕਰਾਰ ਰੱਖਾਂਗੇ, ਸਤਿਕਾਰ ਰੱਖਾਂਗੇ।
ਗੈਰ ਕਾਨੂੰਨੀ।
ਕੌਮ ਸਾਡੇ ਕੋਲ ਜਵਾਬ ਮੰਗੇਗੀ, ਉਹਨਾਂ ਨੂੰ ਜਵਾਬ ਦਿਆਂਗੇ।
ਬੀਬੀ, ਇਹ ਨਵੀਂ ਪਾਰਟੀ ਹੋਏਗੀ, ਕਿਸ ਤਰ੍ਹਾਂ ਦੀ ਭਰਤੀ ਹੋਏਗੀ?
ਸ਼੍ਰੋਮਣੀ ਅਕਾਲੀ ਦਲ।
ਚੁੱਕੀ ਆ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਜਿਹੜੀ ਪਹਿਲੇ ਭਰਤੀ
ਉਹ ਉਹ ਦੇਖੋ, ਸ਼੍ਰੀ akal takth sahib ਤੋਂ ਜੋ ਹੁਕਮ ਹੋਇਆ ਸੀ, ਅਸੀਂ ਉਹਦੇ ਅਨੁਸਾਰ ਭਰਤੀ ਕਰ ਰਹੇ ਹਾਂ। ਉਹਨਾਂ ਨੇ ਆਪਣੇ ਆਪ ਕੀਤੀ ਹੈ, ਉਹ ਆਪਣਾ ਦਲ ਵੱਖਰਾ ਬਣਾਉਣਾ ਚਾਹੁੰਦੇ ਹੁਣ ਕਹਿ ਨਹੀਂ ਸਕਦੇ, ਪਰ ਅਸੀਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਉੱਨੀ ਸੌ ਵੀਹ ਚ ਉਸਰਿਆ ਸੀ, ਉਹਦੇ ਅਨੁਸਾਰ ਅਸੀਂ ਕੌਮ ਨੂੰ ਇਕੱਠੇ ਕਰ ਰਹੇ ਹਾਂ।
ਯਾਨੀ ਕਿ ਅੱਜ ਦੀ ਭਰਤੀ ਜਿਹੜੀ ਉਹ ਸਰਬ ਪ੍ਰਵਾਨਿਤ ਮੰਨੀ ਜਾਏਗੀ?
ਦੇਖੋ, ਜਦੋਂ ਸ਼੍ਰੀ akal takth sahib ਸਰਬ ਪ੍ਰਵਾਨਿਤ ਹੈ ਤੇ ਆਟੋਮੈਟਿਕਲੀ ਜਿਹੜੀ ਇਹ ਭਰਤੀ ਹੈ ਉਹਦੀ ਦਿਸ਼ਾ ਨਿਰਦੇਸ਼ ਹੋਏਗੀ ਤੇ ਸਰਬ ਪ੍ਰਵਾਨਿਤ ਹੀ ਹੋਏਗੀ।
ਜਿਹੜੀ ਕੱਲ ਬੇਨਤੀ ਕੀਤੀ ਗਈ ਕਿ ਜਿਹੜੇ ਸਾਰੇ ਵੀ ਆਗੂ ਨੇ,
ਉਹਦਾ ਮੈਂ ਜਵਾਬ ਕੀ ਦਿਆਂ ਜੀ? ਜਿਨ੍ਹਾਂ ਲੋਕਾਂ ਨੇ ਅੱਜ ਕੌਮ ਨੂੰ ਪਾੜ ਕੇ ਰੱਖ ਦਿੱਤਾ, ਜਿਨ੍ਹਾਂ ਨੇ ਪਾਰਟੀ ਦੀ ਤਬਾਹੀ ਦੇ ਕੰਢਿਆਂ ਤੇ ਲਿਆ ਕੇ ਖੜਾ ਕਰ ਦਿੱਤਾ, ਉਹਨਾਂ ਦੇ ਮੈਂ ਜਵਾਬ ਨਹੀਂ ਦੇਣਾ ਚਾਹੁੰਦਾ।
ਕੱਲ ਇੱਕ ਅਪੀਲ ਕੀਤੀ ਗਈ ਕਿ ਸਾਰੇ ਆਗੂ ਨੂੰ ਇਕੱਠੇ ਹੋਣਾ ਚਾਹੀਦਾ।
ਹਾਂ, ਅਸੀਂ ਅਸੀਂ ਅਪੀਲ ਕਰਦੇ ਹਾਂ ਜੀ, ਸਾਰੇ ਆਓ, ਸ਼੍ਰੀ akal takth sahib ਦੀ ਸ਼ਰਨ ਚ ਆਓ। ਜਿੱਥੋਂ ਤੁਹਾਨੂੰ ਉਪਦੇਸ਼ ਦਿੱਤਾ ਗਿਆ ਸੀ, ਆਦੇਸ਼ ਜਾਰੀ ਕੀਤਾ ਗਿਆ ਸੀ, ਉਸੇ ਆਦੇਸ਼ ਦੇ ਅਨੁਸਾਰ ਚੱਲੋ।
ਬਲਵਿੰਦਰ ਮੈਂਬਰੀ ਕਮੇਟੀ ਦਾ ਹੀ ਜਿਹੜੀ ਭਰਤੀ ਹੋਈ ਮੰਨੀ ਜਾਏਗੀ?
ਬਿਲਕੁਲ ਜੀ।
ਬਲਵਿੰਦਰ ਸਿੰਘ ਭੁੰਦੜ ਵੱਲੋਂ ਜਥੇਦਾਰਾਂ ਨੂੰ
ਤੁਸੀਂ ਇਕੱਲੇ ਇਕੱਲੇ ਤੁਸੀਂ ਇਕੱਲੇ ਤੁਸੀਂ ਇਕੱਲੇ ਇਕੱਲੇ ਨਾਂ ਲੈ ਕੇ ਕਿਉਂ ਮੈਨੂੰ ਪੁੱਛਦੇ ਹੋ?
ਬਲਵਿੰਦਰ ਸਿੰਘ ਭੁੰਦੜ
ਉਹ ਮੈਂ ਉਹਨਾਂ ਕੋਲ ਸਰਟੀਫਿਕੇਟ ਹੀ ਲੈਣਾ ਜੀ। ਉਹ ਇੱਕ ਮਿੰਟ ਸੁਣ ਇੱਕ ਮਿੰਟ ਸੁਣ ਲਓ। ਬੀਜੇਪੀ ਇੱਕ ਸਿਆਸੀ ਪਾਰਟੀ ਹੈ, ਉਹਨੇ ਆਪਣਾ ਕੰਮ ਕਰਨਾ, ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਕੰਮ ਕਰਨਾ। ਭੁੰਦੜ ਨੂੰ ਪਤਾ ਹੋਏਗਾ, ਜਿਹਨਾਂ ਤੇਈ ਸਾਲ ਉਹਨਾਂ ਕੱਟੇ ਹੈ, ਉੱਥੇ ਰਾਜ ਸਭਾ 'ਚ ਰਹੇ ਹੈ, ਉਹਨਾਂ ਨਾਲ ਐਮਪੀ ਰਹੇ ਹੈ, ਮੰਤਰੀ ਰਹੇ ਹੈ, ਉਹਨਾਂ ਨੂੰ ਪਤਾ ਹੋਣਾ ਕਿ ਉਹ ਕੀ ਕਹਿੰਦੇ ਆ। ਕੀ ਬੀਜੇਪੀ ਸਾਨੂੰ ਕਹੇਗੀ ਕਿ ਸ਼੍ਰੀ akal takth sahib ਦੀ ਛਤਰ ਛਾਇਆ ਥੱਲੇ ਆਓ? ਕੀ ਬੀਜੇਪੀ ਸਾਨੂੰ ਕਹੇਗੀ ਕਿ ਉਹਦੇ ਦਿਸ਼ਾ ਨਿਰਦੇਸ਼ ਅਨੁਸਾਰ ਚੱਲੋ? ਕਿ ਬੀਜੇਪੀ ਨੇ ਸਾਨੂੰ ਇੱਧਰ ਨੂੰ ਤੋੜਨਾ ਗੁਰੂ ਵਾਲੇ ਪਾਸੇ ਨੂੰ? ਉਹਨਾਂ ਨੇ ਉਹਨਾਂ ਨੇ ਕਹਿਣਾ ਕਿ ਇੱਥੋਂ ਦੀ ਮਰਿਆਦਾ ਸਿਧਾਂਤ ਬਚਾ ਕੇ ਰੱਖੋ। ਇਹ ਤਾਂ ਸਾਡੇ ਸਿੱਖਾਂ ਦਾ ਫਰਜ਼ ਬਣਦਾ ਸੀ, ਸਿੱਖ ਜਿਹੜੇ ਹੈ ਉਸ ਮਰਿਆਦਾ ਤੋਂ ਤੁਰੇ।
ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੰਨਾ ਕੁਝ ਹੋਣ ਤੋਂ ਬਾਅਦ ਉਹਨਾਂ ਦਾ ਵਾਪਸ ਆਉਣਾ ਲੱਗਦਾ ਤੁਹਾਨੂੰ ਜਾਇਜ਼ ਹੈ?
ਦੇਖੋ, ਮੈਂ ਮੈਂ ਕਿਸੇ ਬਾਰੇ ਕੀ ਕਵਾਂ, ਹਰਜਿੰਦਰ ਸਿੰਘ ਧਾਮੀ ਨੇ ਜਿਹੜੀ ਨੈਤਿਕਤਾ ਦੇ ਆਧਾਰ ਤੇ ਕਹਿੰਦੇ ਮੈਂ ਅਸਤੀਫਾ ਦਿੱਤਾ, ਜੇ ਤੇ ਉਹ ਨੈਤਿਕਤਾ ਬਹਾਲ ਹੋ ਗਈ ਹੈ ਤੇ ਉਹ ਆ ਜਾਣਗੇ, ਨਹੀਂ ਤੇ ਉਹਨਾਂ ਸੋਚਣਾ।
ਦੀ ਭਰਤੀ ਮੁਹਿੰਮ ਦੀ ਸ਼ੁਰੂਆਤ ਹੋ ਰਹੀ ਹੈ, ਅੱਜ ਤੁਸੀਂ ਵੀ ਪਹੁੰਚੇ ਜੇ, ਕੀ ਕਹਿਣਾ ਚਾਹੋਗੇ?
ਦੇਖੋ, ਬੜਾ ਉਤਸ਼ਾਹ ਵਾ ਲੋਕਾਂ 'ਚ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਅਕਾਲ ਤਖਤ ਦੀ ਮਾਨ ਮਰਯਾਦਾ ਨੂੰ ਠੇਸ ਪਹੁੰਚਾਈ ਹੈ। ਅਹੁਦੇ ਕੁਰਸੀਆਂ ਆਉਣ ਜਾਣ ਵਾਲੀ ਚੀਜ਼ ਆ, ਜਿਹੜੀ ਮਰਯਾਦਾ ਬਜ਼ੁਰਗਾਂ ਨੇ, ਗੁਰੂਆਂ ਨੇ ਸਦੀਆਂ ਤੋਂ ਬਣਾਈ ਹੋਈ ਸੀ, ਜਿਹਨੂੰ ਸਾਰਾ ਸਿੱਖ ਪੰਥ ਸੀਸ ਨਿਵਾਉਂਦਾ ਸੀ, ਉਸ ਮਰਯਾਦਾ ਦਾ ਇਹਨਾਂ ਨੇ ਘਾਣ ਕੀਤਾ। ਲੋਕਾਂ ਦੇ ਮਨਾਂ ਵਿੱਚ ਇਹਨਾਂ ਵਾਸਤੇ ਬਹੁਤ ਨਫ਼ਰਤ ਆ। ਜਿਹੜੇ ਕਹਿਣ ਦੇ ਭਰਤੀ ਇਹਨਾਂ ਦੀ, ਤੇ ਭਰਤੀ ਪਹਿਲਾਂ ਕੋਈ ਹੋਈ ਨਹੀਂ ਗੀ, ਭਰਤੀ ਹੁਣ ਹੋਊਗੀ। ਅਕਾਲ ਤਖਤ ਦੇ ਹੁਕਮ ਨਾਲ ਜਿਹੜੀ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਆ, ਲੋਕਾਂ 'ਚ ਇੰਨਾ ਉਤਸ਼ਾਹ ਵਾ ਕਿ ਪਿੰਡਾਂ ਦੇ ਪਿੰਡ ਲੋਕ ਉਡੀਕ ਰਹੇ ਆ ਵੀ ਸਾਨੂੰ ਕਦੋਂ ਅਕਾਲ ਤਖਤ ਤੋਂ ਜੇ ਹੁਕਮ ਹੋਇਆ ਸੀ ਭਰਤੀ ਕਰਨ ਦਾ, ਉਹ ਕਾਪੀਆਂ ਸਾਡੇ ਕੋਲ ਕਦੋਂ ਆਉਣਗੀਆਂ। ਰਿਕਾਰਡ ਟੁੱਟ ਜੂਗਾ ਭਰਤੀ ਦਾ।
ਅਸੀਂ ਬਹੁਤ ਥੋੜ੍ਹੇ ਦਿਨਾਂ ਵਾਸਤੇ ਅਸੀਂ ਆਪਣੇ ਆਪਣੇ ਹਲਕਿਆਂ 'ਚ ਗਏ ਹਾਂ ਅਤੇ ਲੋਕ ਆਪ ਮੁਹਾਰੇ, ਕਦੀ ਮੈਂ ਇਹੋ ਜਿਹਾ ਉਤਸ਼ਾਹ ਪਹਿਲਾਂ ਨਹੀਂ ਸੀ ਲੋਕਾਂ 'ਚ ਦੇਖਿਆ। ਲੋਕਾਂ ਨੇ ਆਪੇ ਆਪਣੀਆਂ ਗੱਡੀਆਂ ਕੀਤੀਆਂ ਨੇ, ਤੇਲ ਪਾਏ ਨੇ ਅਤੇ ਬੜੇ ਉਤਸ਼ਾਹ ਨਾਲ ਲੋਕ ਆ ਰਹੇ ਨੇ। ਮੇਰਾ ਖਿਆਲ ਲੋਕ ਪੰਜ ਪੰਜ ਛੇ ਛੇ ਕਿਲੋਮੀਟਰ ਬਾਹਰ ਗੱਡੀਆਂ ਲਾ ਕੇ ਪੈਦਲ ਆ ਰਹੇ ਨੇ। ਇਹਦੇ ਤੋਂ ਜਾਪਦਾ ਹੈ ਕਿ ਲੋਕ ਜਿਹੜੇ ਆ ਉਹ ਗੁਰੂ ਘਰ ਨਾਲ ਜੁੜੇ ਹੋਏ ਆ ਅਤੇ ਜਿਹੜੇ ਅਖੌਤੀ ਅਕਾਲੀ ਨੇ, ਜਿਹੜੇ ਸਿਰਫ ਕੁਰਸੀ ਵਾਸਤੇ, ਜਿਨ੍ਹਾਂ ਦੀ ਜ਼ਿੰਦਗੀ ਦਾ ਮਨੋਰਥ ਪੈਸੇ ਇਕੱਠੇ ਕਰਨਾ ਅਤੇ ਕੁਰਸੀਆਂ ਦਾ ਆਨੰਦ ਭੋਗਣਾ, ਉਹਨਾਂ ਨੂੰ ਲੋਕ ਪਛਾਣ ਚੁੱਕੇ ਆ। ਲੋਕ ਉਹਨਾਂ ਨੂੰ ਨਫ਼ਰਤ ਕਰਦੇ ਆ। ਜਿਹੜੇ ਲੋਕ ਸਮਰਪਿਤ ਹੋਣਗੇ ਅਕਾਲ ਤਖਤ ਨੂੰ, ਗੁਰੂ ਘਰ ਨੂੰ, ਜਿਨ੍ਹਾਂ ਦੇ ਮਨ ਦੇ ਵਿੱਚ ਗੁਰੂ ਘਰ ਦੀ ਚੜ੍ਹਦੀ ਕਲਾ ਦਾ ਸੰਕਲਪ ਹੋਊਗਾ, ਲੋਕ ਉਹਨਾਂ ਦੇ ਨਾਲ ਚੱਲਣਗੇ। ਜਿਹੜੇ ਲੋਕ ਲਾਲਚੀ ਹੈ ਅਹੁਦਿਆਂ ਦੇ, ਉਹਨਾਂ ਦੇ ਉਹਨਾਂ ਨੂੰ ਲੋਕ ਬਿਲਕੁਲ ਮੂੰਹ ਨਹੀਂ ਲਾਉਣਗੇ ਆਉਣ ਵਾਲੇ ਸਮੇਂ 'ਚ।
ਅੱਜ ਦੀ ਭਰਤੀ ਤੋਂ ਬਾਅਦ ਕੀ ਦੋ ਹਜ਼ਾਰ ਸਤਾਈ ਦੀ ਕਿੰਨੀ ਕੁ ਨੀਂਹ ਪੱਕੀ ਹੋਏਗੀ ਅ, ਵਿਧਾਨ ਸਭਾ?
ਦੇਖੋ, ਸਮਾਂ ਬੜਾ ਵਾ, ਇਹ ਪਰਮਾ ਜੋ ਕੁਝ ਹੋ ਰਿਹਾ ਪਿਛਲੇ ਸਮੇਂ ਦੇ ਵਿੱਚ, ਇਹ ਗੁਰੂ ਹਰਗੋਬਿੰਦ ਸਾਹਿਬ ਕਲਾ ਹੀ ਵਰਤਾ ਰਹੇ ਆ ਕੋਈ। ਜੋ ਕੁਝ ਵੀ ਹੋਇਆ, ਜਿਸ ਤਰ੍ਹਾਂ ਇਹਨਾਂ ਨੇ ਹੁਣ ਮਰਜ਼ਾਦਾ ਦਾ ਘਾਣ ਕੀਤਾ, ਜਿੰਨੇ ਸੰਤ ਸਮਾਜ ਆ, ਜਿੰਨੀਆਂ ਨਿਹੰਗ ਜਥੇਬੰਦੀਆਂ ਨੇ, ਜਿੰਨੇ akali dal ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਬਕ ਨੇ, ਜਿੰਨੇ ਅਕਾਲ ਤਖਤ ਦੇ ਜਥੇਦਾਰ ਸਾਬਕ ਨੇ, ਜਿੰਨੀਆਂ ਆਪਣੇ ਸੈਕਟਰੀ ਸ਼੍ਰੋਮਣੀ ਕਮੇਟੀ ਦੇ, ਜਿੰਨੇ ਪ੍ਰਚਾਰਕ ਨੇ, ਉਹ ਸਾਰੇ ਆਪਣੇ ਆਪ ਗੁੱਸੇ 'ਚ ਭਰੇ ਪੀਤੇ ਨੇ ਕਿ ਢਾਈ ਵਜੇ ਰਾਤ ਤੁਸੀਂ ਜਥੇਦਾਰਾਂ ਦੀ ਉਹਨਾਂ ਦੀ ਦਸਤਾਰਬੰਦੀ ਕਰਦੇ ਫਿਰਦੇ ਹੋ ਰਾਤ ਦੇ, ਅਤੇ ਇਹ ਤਾਂ ਤੁਸੀਂ ਮਰਜ਼ਾਦਾ ਦਾ ਘਾਣ ਕੀਤਾ। ਨਾ ਉੱਥੇ ਪੰਥ ਸੀ ਅਤੇ ਨਾ ਉੱਥੇ ਗ੍ਰੰਥ ਸੀ। ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਵਾ। ਜਿਹੜਾ ਦੋ ਸਾਲ ਦਾ ਹਾਲੇ ਟਾਈਮ ਆ, ਉਹਦੇ ਵਿੱਚ ਬੜੀਆਂ ਮਿਰੇਕਲ ਚੇਂਜਸ ਆਉਣਗੀਆਂ। ਲੋਕ ਇਹਨਾਂ ਨੂੰ ਜੇ ਤੇ ਹਾਲੀ ਵੀ ਮੰਨ ਜਾਣ, ਬੰਦਿਆਂ ਵਾਂਗੂ ਆਪੋ ਆਪਣੀ ਗਲਤੀਆਂ ਮੰਨ ਕੇ ਘਰੀਂ ਬਹਿ ਜਾਣ, ਕੰਮ ਕਰਨ ਵਾਲੇ ਇਮਾਨਦਾਰ ਬੰਦੇ ਅੱਗੇ ਆਉਣ ਜਿਹੜੇ ਧਰਮੀ ਹੋਣ, ਤੇ ਫਿਰ ਤਾਂ ਠੀਕ ਹੈ। ਜੇ ਹਾਲੀ ਵੀ ਨਾ ਮੰਨੇ ਤਾਂ ਫਿਰ ਲੋਕ ਆਪ ਬਹਾਲ ਦੇਣਗੇ ਜਿਹੜਾ।